ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜਿਹੜੀ ਵੀਡੀਓ ਕੈਮਰੇ ਦੇ ਵਿੱਚ ਰਿਕਾਰਡਿੰਗ ਮਿਲੀ ਹੈ ਕਿ ਕਿਵੇਂ ਅੱਠ ਨੌਂ ਲੁਟੇਰੇ ਘਰ ਦੇ ਵਿੱਚ ਵੜ ਕੇ ਸਾਰਾ ਕੁਝ ਉਹਨਾਂ ਦਾ ਲੁੱਟ ਕੇ ਲੈ ਕੇ ਜਾਂਦੇ ਨੇ। ਅਗਰ ਤੁਸੀਂ ਵੀ ਘਰ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਪਰਿਵਾਰ ਦੇ ਵਿੱਚ ਇਕੱਲੇ ਰਹਿੰਦੇ ਹੋ, ਉਹਦੀ ਸੇਫਟੀ ਤੁਹਾਨੂੰ ਖੁਦ ਕਰਨੀ ਪਊਗੀ, ਕਿਉਂਕਿ ਵੱਡੀਆਂ ਵੱਡੀਆਂ ਕੋਠੀਆਂ ਅਸੀਂ ਜ਼ਰੂਰ ਬਣਾ ਤਾਂ ਲੈਂਦੇ ਹਾਂ, ਪਰ ਜਿਹੜੇ ਬਾਹਰ ਦੀ ਬਾਉਂਡਰੀ ਹੁੰਦੀ ਹੈ, ਅਸੀਂ ਛੋਟੀ ਛੋਟੀ ਦੀਵਾਰਾਂ ਬਣਾ ਦਿੰਦੇ ਹਾਂ ਕਿਉਂਕਿ ਉਹ ਸਾਨੂੰ ਸੋਹਣੀਆਂ ਲੱਗਦੀਆਂ ਨੇ। ਉਹਦੇ ਨਾਲ ਆਸਾਨੀ ਦੇ ਨਾਲ ਘਰ ਦੇ ਵਿੱਚ ਚੋਰ ਲੁਟੇਰੇ ਜਿਹੜੇ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਂਦੇ ਨੇ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਇਸ ਵੀਡੀਓ ਨੂੰ ਜ਼ਰੂਰ ਦੇਖੋ ਕਿ ਕਿਵੇਂ ਇੱਕ ਬਜ਼ੁਰਗ ਨੂੰ ਉਹਨੂੰ ਕੈਦੀ ਕਰਕੇ ਉਹਦਾ ਸਭ ਕੁਝ ਲੁੱਟ ਕੇ ਲਿਆ ਜਾਂਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਤਾਂ ਜੋ ਤੁਸੀਂ ਆਪਣਾ, ਆਪਣੇ ਆਸ ਪੜੋਸ ਦਾ, ਆਪਣੇ ਰਿਸ਼ਤੇਦਾਰਾਂ ਦਾ ਬਚਾਅ ਕਰ ਸਕੋ।
ਹੈ ਕੁੜੀ ਆ, ਇੱਕ ਨਹੀਂ ਦੋ ਨਹੀਂ।
ਇਹ ਤਗੜਾ ਖੇਡ ਹੈਗਾ, ਤਗੜਾ ਗਰੁੱਪ।
ਹਾਂਜੀ ਹਾਂਜੀ ਹਾਂਜੀ
ਦੇ ਵਿੱਚ
ਦਾਤਰ, ਹਾਂਜੀ, ਆਹੋ ਦਾਤਰ ਸਮਝਾ।
ਇਹ ਪੂਰੇ ਗਲਵਸ ਪਾਏ ਹੋਣੇ, ਫਿੰਗਰ ਫੁੰਗਰ ਵੀ ਨਹੀਂ ਹੋਈ ਹੋਣੀ। ਉਹ ਦੋ ਹੋ ਗਏ ਇੱਥੇ।
ਕਈ ਆ, ਅੱਠ ਜਣੇ, ਅੱਠ ਦੇ ਅੱਠ ਹੀ ਤਾਂ ਚੜਨੇ ਆ।
ਅੱਛਾ
ਉਧਰ ਭੱਜ ਗਏ, ਕਿੱਦਾਂ ਗਏ ਵੇਖੋ ਉਧਰ ਉਧਰ।
ਅੱਛਾ,
ਕੋਈ ਆਇਆ ਇਹਨਾਂ ਨੂੰ ਵੇਖ ਲਓ ਕਿ ਦੇ ਪਾਂਗੇ ਜਾਂ ਨਾ ਦੇ ਪਾਂਗੇ। ਮੁੜ ਕੇ ਇਹਨਾਂ ਆਣ ਕੇ ਬੂਹਾ ਖੜਕਾਉਣਾ, ਫੇਰ ਹੀ ਮੈਂ ਇੱਥੇ ਬਾਹਰ ਨਿਕਲਣਾ ਤੇ ਫੇਰ ਇਹਨਾਂ ਕਾਬੂ ਕਰ ਲੈਣਾ। ਤੇ ਫਿਰ
ਉਹ ਵਾਹਿਗੁਰੂ ਤੇਰਾ ਸ਼ੁਕਰ ਹੈ ਮਾਲਕਾ।
ਉਤਰਿਆ ਆ ਵੇਖਿਆ।
ਆਹ ਤਾਂ ਭੈਣ ਚੋਦ ਐਂ ਇੱਕ ਜਾਪਦੀ ਆ ਜਿਵੇਂ ਲੇਡੀਜ਼ ਹੁੰਦੀ ਆ। ਆਹ ਜਿਹੜਾ ਅੱਗੇ ਅੱਗੇ ਆਉਂਦਾ
ਆ ਮੈਂ ਇੱਥੇ ਆ ਗਿਆ, ਜਦੋਂ ਬੂਹਾ ਖੋਲ੍ਹਿਆ ਤਾਂ ਉਹ ਅੱਗੇ ਗੱਡੀ ਦੇ ਲਾਗੇ ਬੈਠਾ ਪਿਸਤੌਲ ਲੈ ਕੇ।
ਆ ਜਿਹੜਾ ਹੈਂ।
ਆ ਵੇਖ ਲਓ ਨਾ, ਪਿਸਤੌਲ ਤਾਣ ਲਿਆ ਉਹਨੇ।
ਤੁਸੀਂ ਪਿੱਛੇ ਵੀ ਨਹੀਂ ਹੋਏ ਨਾ ਉੱਥੇ ਖਲੋਤੇ।
ਪਿੱਛੇ ਨਹੀਂ ਉਹਨੇ ਮੇਰੇ ਤਾਂ ਵੇਖ ਲਿਆ ਉਹਨੂੰ ਵੀ ਉਹਦੇ ਹੱਥ 'ਚ ਪਿਸਤੌਲ ਹੈ, ਜਾਂ ਪਿੱਛੇ ਹੁੰਦਾ ਤਾਂ ਪਿੱਛੋਂ ਗੋਲੀ ਨਾ ਮਾਰਦਾ।
ਮੈਂ
ਉਹੀ ਗੱਲ।
ਆਵੇ।
ਬੋਲਦੇ ਨਹੀਂ। ਮੇਰੀ ਗੱਲ ਸੁਣੋ, ਆਹ ਵੇਖਿਓ ਇੱਕ ਬੜਾ ਥੋੜ੍ਹਾ ਜਿਹਾ ਗੌਰ ਨਾਲ। ਆਹ ਤਾਂ ਐਂ ਲੱਗਦਾ ਜਿਵੇਂ ਇੱਕ ਲੇਡੀਜ਼ ਹੁੰਦੀ ਆ ਜਿਹੜੀ ਅੱਗੇ ਅੱਗੇ
ਹਾਂਜੀ, ਆਵੇ।
ਅਰੇ ਲਾ- ਲਾਲ ਟੀ ਸ਼ਰਟ।
ਆਉਂਦੀ ਆ। ਆਹ ਵੇਖਿਓ, ਆਹ ਰਣਜੀਤ ਸਿੰਘ, ਆਹ ਜਿਹੜੀ ਲਾ- ਲਾਲ ਟੀ ਸ਼ਰਟ ਵਾਲੀ ਆ, ਜਿਹੜਾ ਕੁੜੀ ਜਿਹੀ ਹੁੰਦੀ ਆ।
ਵੇਖਣ ਨੂੰ ਕਿਸ ਤਰ੍ਹਾਂ ਲੱਗਦੀ ਆ। ਆ ਵੇਖੋ, ਉਹਨੂੰ ਹੱਥ ਕਰਨਾ ਇਹਨੇ ਇਧਰ ਨੂੰ ਘਰ ਵਾਲੇ ਨੂੰ।
ਆ ਮੈਂ ਉਹ ਕਹਿੰਦਾ ਨਾ, ਆ ਆ ਵੇ ਤੇ ਮੈਂ ਨਾ ਕਿਤੇ ਇਹ ਵੇਖ ਵੀ ਕੱਦ ਕਾਠ ਚ ਪਛਾਣ ਵੀ ਜਿਹੜੀਆਂ ਚਾਰ ਆਈਆਂ ਸੀ ਉਹਨਾਂ ਚ ਕੋਈ ਏਦਾਂ
ਆ ਵੇਖ, ਆ
ਅਜੇ ਕਿੰਨੇ ਕਿੰਨੇ ਕੁ ਜਾਣੇ ਆ?
ਕੱਟੇ ਕੱਟੇ
ਅੱਠ ਜਣੇ ਆ।
ਆ ਕੁੜੀ ਆ ਕੱਛਾ ਹੀ ਪਾਈ ਫਿਰਦਾ।
ਆ ਵੇਖਿਓ ਹੁਣ ਇਹਨਾਂ ਕਰਕੇ ਹੁਣ ਅੰਦਰ ਜਾਣੀ ਵੜੇ ਆ ਸਾਰਾ ਕੁਝ ਤੇ ਛੱਬੀ ਸਤਾਈ ਮਿੰਟ ਰਹਿਣਾ ਇਹਨਾਂ ਅੰਦਰ ਹੀ।
ਹੂੰ।
ਹਾਂਜੀ ਹਾਂਜੀ, ਇੱਥੇ ਆ ਹੁਣ ਚੱਲੇ ਨਾਲ ਜੀ।
ਉਹੀ ਮੈਂ ਆ ਕੁੜੀ ਆ ਵਾ ਨਹੀਂ ਤੇ ਕੁੜੀ ਆ ਕਿਦਾਂ
ਇੱਕ ਮਿੰਟ। ਆ ਨੈਪਕਿਨ ਪਏ ਸੀ ਬਾਹਰ, ਉੱਥੇ ਰੋਟੀ ਖਾਧੀ, ਉੱਥੇ ਹੀ ਪਏ ਸੀ।
ਅੱਛਾ, ਖਿਲਾਰ ਤੇ
ਆਹੋ ਆਹੋ ਆਹੋ, ਆਹ ਵੇਖੋ ਕਰਦਾ ਵੇਖੋ।
ਖੇਡਣ ਡਿਆ।
ਹੈ ਕੋਈ ਫਿਕਰ।
ਪੂਰੇ ਪੂਰੇ ਹੋਏ।
ਤੇ ਉਹ ਨਹੀਂ ਵੇਖਣ ਡਿਆ ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ ਹੋਵੇ ਤਾਂ ਕੱਢ ਲਾਂ।
ਆਹੋ ਆਹੋ।
ਉਹ ਕੱਛੇ ਪਾਏ ਕੁੜੀ ਆ ਕਦੇ ਮੈਂ ਪੋਹ ਪੋਹ ਦਾ ਮਹੀਨਾ ਇਹਨਾਂ ਨੂੰ ਥੋੜਾ ਆ।
ਤੇ ਆ ਵੇਖੋ ਹੁਣ ਚੱਲੇ ਆ ਸਾਰੇ ਨੇ, ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਅੱਛਾ, ਉਹ ਮਾਲ ਪਾ ਲਿਆ ਉਹ ਚ।
ਆਹੋ, ਸਾਰੇ ਉਹ ਨੰਗੇ ਪਏ।
ਆ ਸਾਰਾ ਕੁਝ ਪਾ ਲਿਆ ਕਿ ਆਵੇ ਇੱਥੇ ਵੇਖੋ ਮਗਰ ਗਾੜੀ ਬੱਧੀ ਆ।
ਅੱਛਾ।
ਤੇ ਆਹ ਪਿਸਤੌਲ ਫੜਿਆ ਆਪਣੇ
ਅੱਛਾ।
ਹੂੰ
ਵਾਲਾ ਵਾ, ਇਹਨੇ ਲੱਕ ਨੂੰ ਲਾ ਲਿਆ, ਇਹਨੇ ਹੱਥ 'ਚ ਫੜਿਆ।
ਹੂੰ।
ਇਹ ਨਕਲੀ ਨਹੀਂ ਆ, ਅਸਲੀ ਪਿਸਤੌਲ ਆ ਇਹਦੇ ਕੋਲ।
ਆ ਰੀਜਨਲ ਆ, ਰਿਵਾਲਵਰ ਆ।
ਤੇ ਹਾਂਜੀ, ਰਿਵਾਲਵਰ।
ਚਾਚਾ, ਜਦੋਂ ਉਹਨੇ ਕੁੰਡੀ ਲਾਈ ਆ, ਉਦੋਂ ਅੰਦਰ ਹਾਂ?
ਅੰਦਰ ਹੀ ਪੁੱਤ ਆਵੇ।
ਆਹੋ, ਤੇ ਉਦੋਂ ਨਹੀਂ ਵੇਲਾ ਤੇਰੀ ਮੱਤ ਨੇ ਕੰਮ ਕੀਤਾ ਉੱਤੇ ਚੜਨ ਦਾ।
ਕੀ ਕਰਦੇ ਉਦੋਂ?
ਉਹ ਕੋਈ ਨਹੀਂ
ਪਰ ਇਹ ਕੁੜੀ ਇਹ ਤੇ ਤੈਨੂੰ ਇਹ ਵੀ ਡਰ ਹੀ ਹੋਣਾ ਤੇ ਨਾ ਉੱਤੇ ਬੈਠਾ ਹੋਵੇ ਕੋਈ।
ਹਿੰਮਤ ਨਹੀਂ ਹੁਣ ਪੈਂਦੀ ਪਈ। ਗੀਤਾ ਕਿੰਨੇ ਉੱਤੇ
ਨਹੀਂ ਬਹੂ।
ਜਦੋਂ ਉੱਤੋਂ
ਕੌਣ ਹੋਊਗਾ?
ਭੈਣ ਦੀ ਆ ਆਹ ਤੇ ਆਹ ਤੇ ਐਂ ਜਿਸ ਤਰ੍ਹਾਂ ਵੀ ਗੱਡੀ ਮੰਗ ਕੇ ਲੈ ਕੇ ਚੱਲੇ ਵੀ ਸਾਨੂੰ ਚਾਹੀਦੀ ਆ।
ਜੋ ਉਤਰੇ ਆ, ਮੈਂ ਵੇਖੇ ਉੱਤੋਂ ਉਤਰਦੇ। ਆਹੋ, ਉੱਤੋਂ ਉਤਰਦੇ ਵੇਖੇ ਤੇ ਮੈਂ ਕਿਹਾ ਕੀ ਤਾਂ ਉੱਤੇ ਨਹੀਂ ਕੋਈ ਬੈਠੇ ਉੱਤੇ ਦੋਵੇਂ ਨੇ।
ਆਹੋ, ਤੇ ਉਹ ਉਹ ਆਖਣਾ ਸੀ ਮਗਰੋਂ ਉਤਰਾਂਗੇ।
ਆਹੋ।
ਜਿਹੜੀ ਗੱਡੀ ਤੁਹਾਨੂੰ ਆਖਿਆ ਵੀ ਛੱਡ ਜਾਂਗੇ, ਉਹ ਇੱਥੇ ਅੰਦਰ ਹੀ ਆਖਦਾ ਸੀਗਾ।
ਗੱਡੀ ਨਹੀਂ ਆਖਿਆ, ਅੱਗੇ ਆਖਿਆ ਵੀ ਫੋਨ ਤੁਹਾਨੂੰ ਗੱਡੀ ਦੇ ਉੱਤੇ ਰੱਖ ਦਿੰਦੇ ਅਸੀਂ।
ਅੱਛਾ।
ਫੋਨ ਆਖਿਆ ਗੱਡੀ ਦੇ ਉੱਤੇ ਰੱਖ ਦਿੰਦੇ ਆ।
ਅੱਛਾ।
ਵੀ ਕਰਨਾ ਕਿਤੇ ਆਪਣੀ ਵੱਲੋਂ।
ਵੇਖਿਓ, ਆਵੇ ਹੁਣ ਆ ਕੇ ਵੇਖਿਓ। ਉਧਰ ਸੁਖਮਨ ਡਿਆ ਨਾ ਰੌਲਾ ਪਾਉਣ, ਤਾਂ ਆਵੇ ਸੁਖਮਨ ਗਿਆ ਅੰਦਰ, ਬੂਹਾ ਚ ਮਾਰਿਆ ਨਾ।
ਹੂੰ।
ਤਾਂ ਆਵੇ ਉਹ ਦਾਤਰ ਮਾਰਦਾ ਉਹਦੇ ਬੂਹੇ ਨੂੰ, ਵੇਖਿਆ ਆਵੇ ਉਹਨੂੰ। ਉਹਨਾਂ ਇੱਟੇ ਮਾਰੇ ਗਾੜੀਆਂ ਉਧਰੋਂ।
ਅੱਛਾ।
ਆਹੋ, ਆਵੇ ਆ ਵੇਖਿਆ, ਆਵੇ ਇੱਧਰ ਆਹ ਵੇਖ ਲਓ, ਬੰਨ ਕੇ ਨਿਕਲਿਆ।
ਸੁਖਮਨ ਕਿਹੜਾ
ਆਵੇ ਜਾਂਦੇ ਸਾਰੇ, ਆਵੇ ਆਹ ਵੇਖ ਲਓ।
ਅੱਛਾ, ਉਹ ਮੁੰਡਾ ਜਿਹੜਾ ਪਰਲਾ ਵਾ।
ਇਹ ਸਾਰੇ ਨਹੀਂ ਆ, ਵੇਖਿਓ ਉਹਨਾਂ ਨੂੰ
ਆ ਜੀ? ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਲੈਣੀ। ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਬੜੀ ਸਾਫ਼ ਜੇ।
ਆਹ ਆਹ ਆਹ।
ਇਹ ਇੱਕ ਮਿੰਟ, ਇੱਕ ਮਿੰਟ।
ਪਿੱਛੇ ਕਰਾਂ ਫਿਰ।
ਵਾਹ, ਰੁਕੋ। ਹਾਂ, ਰੁਕੋ ਮੁੰਡਾ।
ਹਾਂ ਹਾਂ, ਇੱਕ ਮਿੰਟ, ਇਹੋ ਚੀਜ਼ ਤਾਂ ਆਪਾਂ
ਥੋੜਾ ਪੈ ਜਾਓ ਦੋ ਕੁ ਮਿੰਟ। ਅੱਛਾ, ਮੋਟਰਸਾਈਕਲ ਹੋਇਆ ਇੱਕ।
ਵੇਖਦੇ ਰਹੋ ਗੌਰ ਨਾਲ ਕੀ ਕਰਦੇ ਕੀ ਆ।
ਉਹ ਉੱਥੇ ਜਿੱਥੇ ਨੀਵੇਂ ਦੇ ਥਾਂ ਤੇ ਭਰਾ।
ਲਾਈਟ ਪੈਣ ਦੀ ਨਾ ਗੱਡੀ।
ਨਹੀਂ, ਇੱਥੋਂ ਸਾਰੇ ਗੱਡੀ 'ਚ ਬਹਿੰਦੇ ਆ।
ਹਾਂਜੀ, ਇੱਥੋਂ ਤਾਂ ਬਹਿੰਦੇ ਆ ਇੱਕ ਨਾ, ਆ ਵੇਖੋ।
ਅਰੇ ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ
ਆ
ਆਹ ਵੇਖੋ ਮੋਟਰਸਾਈਕਲ
ਹੁੰਦਾ।
ਜਾਣੇ ਆ ਕਾਫੀ।
ਲੱਗਾ, ਆਹ ਮੋਟਰਸਾਈਕਲ ਜਿਹਾ ਇੱਥੇ ਵੇਖੋ, ਜਦੋਂ ਗੱਡੀ ਦੀ ਲਾਈਟ ਵੱਜੀ ਉਦੋਂ ਵੇਖੋ ਮੋਟਰਸਾਈਕਲ।
ਗੱਲ ਇਹ ਨਾ, ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ ਹੁੰਦਾ, ਉਹ ਮੁੜ ਕੇ ਬਾਅਦ ਚ ਵੀ
ਹਾਂਜੀ।
ਕੀ ਦਾ ਚੁੱਕ ਨਹੀਂ ਲਿਆ।
ਉਹ ਖੜਿਆ ਕਿ ਨਹੀਂ?
ਇਹ ਲੈ ਗਏ ਉਹਦੇ ਇੱਕ ਮਿੰਟ, ਆਹ ਵੇਖੋ, ਇਹ ਆਹ ਵੇਖੋ, ਕਲੀਅਰ ਦੀਦਾ ਨਾ।
ਹੂੰ।
ਮੁੜ ਕੇ ਜਾ ਕੇ ਗੱਡੀ ਦੀਆਂ ਮਗਰਲੀਆਂ ਬ੍ਰੇਕ, ਜਦੋਂ ਉਹਨੇ ਬ੍ਰੇਕ ਮਾਰੀ, ਲਾਈਟਾਂ ਜਗਣੀਆਂ ਗਾਂਹ ਜਾ ਕੇ ਨੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ ਹੀ।
ਹੂੰ, ਨਾ ਨਾ,
ਇਹ ਆਹ ਵੇਖੋ, ਇਹ ਆਹ ਵੇਖ ਲਓ ਸਾਹਮਣੇ, ਆਹ ਵੇਖੋ ਇੱਧਰ।
ਉਹ ਉਹ ਪਰਲੇ ਬੰਨੇ ਨੀ ਕਾਲਾ ਜਿਹਾ।
ਹਾਂਜੀ ਹਾਂਜੀ, ਇਹ ਆਹ ਵੇਖ, ਵੇਖਿਆ ਨਾ, ਉਹ ਬ੍ਰੇਕ
ਇਹਦਾ ਮੈਂ
ਹਾਂ।
ਮਾਰਦੇ ਇਹ ਆਹ ਬ੍ਰੇਕ ਮਾਰੀ ਨਾ ਜਾ ਕੇ ਉਹ ਉਤਰਿਆ, ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਹੂੰ।
ਮੈਂ ਤਾਂ ਬੰਦਾ ਪਹਿਲਾਂ ਵੀ।